ਲੋਕਾਂ ਨੂੰ ਝੱਲਣੀ ਪੈ ਰਹੀ ਹੈ ਹੁੰਮਸ ਤੇ ਗਰਮੀ। ਅੱਗੇ ਚਾਰ ਦਿਨ ਲਗਾਤਾਰ ਬਾਰਿਸ਼ ਹੈਗੀ ਹੈ, ਪਰ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਗਰਮੀ ਇੰਨੀ ਜ਼ਿਆਦਾ ਹੈਗੀ, ਧੁੱਪ ਇੰਨੀ ਜ਼ਿਆਦਾ ਹੈ ਕਿ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ। ਲਗਾਤਾਰ ਦੂਜੇ ਦਿਨ ਸੂਰਜ ਚੜ੍ਹਨ ਤੋਂ ਬਾਅਦ ਤੇਜ਼ ਧੁੱਪ ਦੇ ਵਿਚਕਾਰ ਵਧੇ ਪਾਰਾ ਅਤੇ ਹੁੰਮਸ ਨੇ ਵੀਰਵਾਰ ਗਰਮੀ ਦੀ ਚੁੱਭਣ ਤਿੱਖੀ ਬਣਾਏ ਰੱਖੀ ਹੈ। ਸਵੇਰ ਤੋਂ ਹੀ ਜੋ ਕਿ ਸਾਫ਼ ਆਸਮਾਨ ਆਸਮਾਨ ਤੋਂ ਸੂਰਜ ਨਿਕਲਣ ਦੇ ਨਾਲ ਤਾਪਮਾਨ ਵੱਧਦਾ ਗਿਆ ਹੈ। ਗਿਆਰਾਂ ਵਜੇ ਤੋਂ ਬਾਅਦ ਤਾਪਮਾਨ ਤੀਹ ਡਿਗਰੀ ਤੋਂ ਪਾਰ ਕਰ ਗਿਆ ਹੈ, ਪਰ ਹਵਾ ਦੇ ਵਿੱਚ ਨਮੀ ਦੀ ਮਾਤਰਾ ਦੇ ਕਾਰਨ ਵਧੀ ਹੁੰਮਸ ਨੇ ਲੋਕਾਂ ਨੂੰ ਬੇਹਾਲ ਕੀਤਾ ਹੈ। ਮੰਗਲਵਾਰ ਤੋਂ ਬਾਅਦ ਇੱਕ ਵਾਰ ਫਿਰ ਵੱਧ ਤੋਂ ਵੱਧ ਤਾਪਮਾਨ ਪੈਂਤੀ ਡਿਗਰੀ ਨੂੰ ਪਾਰ ਕਰ ਗਿਆ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇੱਕੋ ਸਮੇਂ ਤਿੰਨ ਵੈਦਰ ਸਿਸਟਮ ਦੇ ਮਿਲਣ ਦੇ ਕਾਰਨ ਬਾਈ ਅਗਸਤ ਤੋਂ ਛੱਬੀ ਅਗਸਤ ਦੇ ਵਿਚਕਾਰ ਬਾਰਿਸ਼ ਹੋ ਸਕਦੀ ਹੈ। ਬੰਗਾਲ ਦੀ ਖਾੜੀ ਤੋਂ ਅੱਗੇ ਵਧੇ ਵਧ ਰਹੀ ਨਮੀ ਦੇ ਨਾਲ ਅਪਰ ਏਅਰ ਸਾਈਕਲੋਨਿਕ ਸਰਕੂਲੇਸ਼ਨ ਦੇ ਨਾਲ ਮਜ਼ਬੂਤ ਪੱਛਮੀ ਗੜਬੜੀ ਦੇ ਕਾਰਨ ਬਾਈ ਅਗਸਤ ਦੀ ਰਾਤ ਤੋਂ ਛੱਬੀ ਅਗਸਤ ਦੁਪਹਿਰ ਤੱਕ Chandigarh ਸਮੇਤ ਉੱਤਰੀ ਭਾਰਤ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਲੋਕਾਂ ਨੂੰ ਝੱਲਣੀ ਪੈ ਰਹੀ ਹੈ ਹੁੰਮਸ ਤੇ ਗਰਮੀ। ਅੱਗੇ ਚਾਰ ਦਿਨ ਲਗਾਤਾਰ ਬਾਰਿਸ਼ ਹੈਗੀ ਹੈ, ਪਰ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਗਰਮੀ ਇੰਨੀ ਜ਼ਿਆਦਾ ਹੈਗੀ, ਧੁੱਪ ਇੰਨੀ ਜ਼ਿਆਦਾ ਹੈ ਕਿ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ। ਲਗਾਤਾਰ ਦੂਜੇ ਦਿਨ ਸੂਰਜ ਚੜ੍ਹਨ ਤੋਂ ਬਾਅਦ ਤੇਜ਼ ਧੁੱਪ ਦੇ ਵਿਚਕਾਰ ਵਧੇ ਪਾਰਾ ਅਤੇ ਹੁੰਮਸ ਨੇ ਵੀਰਵਾਰ ਗਰਮੀ ਦੀ ਚੁੱਭਣ ਤਿੱਖੀ ਬਣਾਏ ਰੱਖੀ ਹੈ। ਸਵੇਰ ਤੋਂ ਹੀ ਜੋ ਕਿ ਸਾਫ਼ ਆਸਮਾਨ ਆਸਮਾਨ ਤੋਂ ਸੂਰਜ ਨਿਕਲਣ ਦੇ ਨਾਲ ਤਾਪਮਾਨ ਵੱਧਦਾ ਗਿਆ ਹੈ। ਗਿਆਰਾਂ ਵਜੇ ਤੋਂ ਬਾਅਦ ਤਾਪਮਾਨ ਤੀਹ ਡਿਗਰੀ ਤੋਂ ਪਾਰ ਕਰ ਗਿਆ ਹੈ, ਪਰ ਹਵਾ ਦੇ ਵਿੱਚ ਨਮੀ ਦੀ ਮਾਤਰਾ ਦੇ ਕਾਰਨ ਵਧੀ ਹੁੰਮਸ ਨੇ ਲੋਕਾਂ ਨੂੰ ਬੇਹਾਲ ਕੀਤਾ ਹੈ। ਮੰਗਲਵਾਰ ਤੋਂ ਬਾਅਦ ਇੱਕ ਵਾਰ ਫਿਰ ਵੱਧ ਤੋਂ ਵੱਧ ਤਾਪਮਾਨ ਪੈਂਤੀ ਡਿਗਰੀ ਨੂੰ ਪਾਰ ਕਰ ਗਿਆ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇੱਕੋ ਸਮੇਂ ਤਿੰਨ ਵੈਦਰ ਸਿਸਟਮ ਦੇ ਮਿਲਣ ਦੇ ਕਾਰਨ ਬਾਈ ਅਗਸਤ ਤੋਂ ਛੱਬੀ ਅਗਸਤ ਦੇ ਵਿਚਕਾਰ ਬਾਰਿਸ਼ ਹੋ ਸਕਦੀ ਹੈ। ਬੰਗਾਲ ਦੀ ਖਾੜੀ ਤੋਂ ਅੱਗੇ ਵਧੇ ਵਧ ਰਹੀ ਨਮੀ ਦੇ ਨਾਲ ਅਪਰ ਏਅਰ ਸਾਈਕਲੋਨਿਕ ਸਰਕੂਲੇਸ਼ਨ ਦੇ ਨਾਲ ਮਜ਼ਬੂਤ ਪੱਛਮੀ ਗੜਬੜੀ ਦੇ ਕਾਰਨ ਬਾਈ ਅਗਸਤ ਦੀ ਰਾਤ ਤੋਂ ਛੱਬੀ ਅਗਸਤ ਦੁਪਹਿਰ ਤੱਕ Chandigarh ਸਮੇਤ ਉੱਤਰੀ ਭਾਰਤ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਲੋਕਾਂ ਨੂੰ ਝੱਲਣੀ ਪੈ ਰਹੀ ਹੈ ਹੁੰਮਸ ਤੇ ਗਰਮੀ। ਅੱਗੇ ਚਾਰ ਦਿਨ ਲਗਾਤਾਰ ਬਾਰਿਸ਼ ਹੈਗੀ ਹੈ, ਪਰ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਦੇ ਉੱਤੇ ਗਰਮੀ ਇੰਨੀ ਜ਼ਿਆਦਾ ਹੈਗੀ, ਧੁੱਪ ਇੰਨੀ ਜ਼ਿਆਦਾ ਹੈ ਕਿ ਲੋਕਾਂ ਦਾ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਚੁੱਕਿਆ। ਲਗਾਤਾਰ ਦੂਜੇ ਦਿਨ ਸੂਰਜ ਚੜ੍ਹਨ ਤੋਂ ਬਾਅਦ ਤੇਜ਼ ਧੁੱਪ ਦੇ ਵਿਚਕਾਰ ਵਧੇ ਪਾਰਾ ਅਤੇ ਹੁੰਮਸ ਨੇ ਵੀਰਵਾਰ ਗਰਮੀ ਦੀ ਚੁੱਭਣ।
ਚੁੱਭਣ ਤਿੱਖੀ ਬਣਾਏ ਰੱਖੀ ਹੈ। ਸਵੇਰ ਤੋਂ ਹੀ ਸ- ਜੋ ਕਿ ਸਾਫ਼ ਆਸਮਾਨ ਆਸਮਾਨ ਤੋਂ ਸੂਰਜ ਨਿਕਲਣ ਦੇ ਨਾਲ ਤਾਪਮਾਨ ਵੱਧਦਾ ਗਿਆ ਹੈ। ਗਿਆਰਾਂ ਵਜੇ ਤੋਂ ਬਾਅਦ ਤਾਪਮਾਨ ਤੀਹ ਡਿਗਰੀ ਤੋਂ ਪਾਰ ਕਰ ਗਿਆ ਹੈ, ਪਰ ਹਵਾ ਦੇ ਵਿੱਚ ਨਮੀ ਦੀ ਮਾਤਰਾ ਦੇ ਕਾਰਨ ਵਧੀ ਹੁੰਮਸ ਨੇ ਲੋਕਾਂ ਨੂੰ ਬੇਹਾਲ ਕੀਤਾ ਹੈ। ਮੰਗਲਵਾਰ ਤੋਂ ਬਾਅਦ ਇੱਕ ਵਾਰ ਫਿਰ ਵੱਧ ਤੋਂ ਵੱਧ ਤਾਪਮਾਨ ਪੈਂਤੀ ਡਿਗਰੀ ਨੂੰ ਪਾਰ ਕਰ ਗਿਆ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇੱਕੋ ਸਮੇਂ ਤਿੰਨ ਵੈਦਰ ਸਿਸਟਮ ਦੇ ਮਿਲਣ ਦੇ ਕਾਰਨ ਬਾਈ ਅਗਸਤ ਤੋਂ ਛੱਬੀ ਅਗਸਤ ਦੇ ਵਿਚਕਾਰ ਬਾਰਿਸ਼ ਹੋ ਸਕਦੀ ਹੈ। ਬੰਗਾਲ ਦੀ ਖਾੜੀ ਤੋਂ ਅੱਗੇ ਵਧੇ ਵਧ ਰਹੀ ਨਮੀ ਦੇ ਨਾਲ ਅਪਰ ਏਅਰ ਸਾਈਕਲੋਨਿਕ ਸਰਕੂਲੇਸ਼ਨ ਦੇ ਨਾਲ ਮਜ਼ਬੂਤ ਪੱਛਮੀ ਗੜਬੜੀ ਦੇ ਕਾਰਨ ਬਾਈ ਅਗਸਤ ਦੀ ਰਾਤ ਤੋਂ ਛੱਬੀ ਅਗਸਤ ਦੁਪਹਿਰ ਤੱਕ Chandigarh ਸਮੇਤ ਉੱਤਰੀ ਭਾਰਤ ਦੇ ਵਿੱਚ ਚੰਗੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ।